ਤੁਸੀਂ ਮਹੀਨੇ ਦਾ ਟਾਈਮ ਲਿਆ, ਫਿਰ ਤੁਸੀਂ ਅਰਦਾਸਾਂ ਕੀਤੀਆਂ, ਫਿਰ ਆਹ ਇਕੱਤੀ ਮਈ ਤੱਕ ਦਾ ਟਾਈਮ ਲਿਆ ਵੀ ਅਸੀਂ ਖਤਮ ਕਰ ਦਾਂਗੇ। ਹੁਣ ਕੌਣ ਭੁਗਤੇਗਾ? ਜਿਹੜੇ ਕਹਿੰਦੇ ਸਾਢੇ ਚੌਦਾਂ ਹਜ਼ਾਰ, ਇਹ ਤਾਂ ਨਾ ਜਿਵੇਂ ਇਹਨਾਂ ਦਾ ਇੱਕ ਰਿਵਾਜ ਚੱਲ ਗਿਆ ਭੂਟ ਝੂਠ ਦਾ ਨਾ, ਬੜਾ ਵੱਡਾ ਇੱਕ ਸ਼ੋਸ਼ਣ ਕਰ ਰਹੇ ਨੇ ਇਹ।
ਕਹਿਣ ਕਹਿ ਰਹੇ ਆ ਕਿ ਸਾਹਮਣੇ ਆਓ, ਆ ਕੇ ਸਾਡੇ ਨਾਲ ਡਿਬੇਟ ਕਰ ਲਓ, ਸਵਾਲ ਜਵਾਬ ਕਰ ਲਓ, ਸਾਹਮਣੇ ਮੂਹਰੇ ਬੈਠਣ ਨੂੰ ਆਪਾਂ ਤਿਆਰ।
ਮੈਂ ਅਸੀਂ ਵੀ ਤਿਆਰ ਹਾਂ ਨਾ ਜੀ। ਮੈਂ ਕਹਿੰਦਾ ਵੀ ਡਿਬੇਟ ਅਸੀਂ ਉਸ ਜਗ੍ਹਾ ਤੇ ਜਾ ਕੇ ਕਿਉਂ ਨਾ ਕਰੀਏ ਜਿਸ ਜਗ੍ਹਾ ਤੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇਹ ਕੰਮ ਕੀਤਾ। ਮੀਡੀਆ ਨੂੰ ਲਿਜਾ ਕੇ ਆਪਣੀ ਨੂੰ ਉਹਨੂੰ ਦਿਖਾ ਕੇ ਲੋਕਾਂ ਨੂੰ ਤੇ ਕਰਤਾ ਬੰਦ। ਉਸ ਤੋਂ ਬਾਅਦ ਤਾਂ ਜਨਤਾ ਅੰਦਰ ਬੈਠੀ ਆ, ਲੋਕ ਆਪਣਾ ਆਰਾਮ ਨਾਲ ਆਨੰਦ ਮਾਣ ਰਹੇ ਨੇ। ਸਰਕਾਰ ਨੇ, ਭਗਵੰਤ ਮਾਨ ਜੀ ਨੇ ਇੱਕ ਗੱਲ ਕਹੀ ਕਿ ਸਾਡਾ ਫੈਸਲਾ ਹੋਇਆ ਸੀ ਅਸੀਂ ਨੌ ਹਜ਼ਾਰ ਕਿਊਸਕ ਪਾਣੀ ਦੇਣਾ ਹਰਿਆਣੇ ਨੂੰ, ਮੈਂ ਫੇਰ ਵੀ ਇਹਨਾਂ ਨੂੰ ਅਠਾਰਾਂ ਹਜ਼ਾਰ ਦੇਤਾ। ਉੱਥੇ ਤਾਂ ਭਗਵੰਤ ਮਾਨ ਜੀ ਬੜੀਆਂ ਲੈਕਚਰ ਦਿੰਦੇ ਸੀ, ਮੈਂ ਬੰਬੂ ਚਲਾਤੇ, ਉਹ ਉਹਨਾਂ ਨੂੰ ਇੱਕ ਨਵੇਂ ਨਵੇਂ ਮੌਕੇ ਚਲਾਤੇ, ਖੋਲ੍ਹਤੇ, ਲੋਕ ਸ਼ਬਦ ਭੁੱਲ ਚੁੱਕੇ ਸੀਗੇ। ਮੈਂ ਕਿਹਾ ਜੀ ਬਿਲਕੁਲ ਮਾਡਲਾਈਜੇਸ਼ਨ ਹੋਣਾ ਚਾਹੀਦਾ, ਪਰ ਉਹ ਚੌਵੀ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਉਹਦੇ ਵਿੱਚੋਂ ਕਿੰਨੀ ਜ਼ਮੀਨ ਇਹਨਾਂ ਦੀ ਆ, ਉਹਦੀ ਇਨਕੁਆਇਰੀ ਸੀ ਬੀ ਆਈ ਤੋਂ ਕਰਾਓ। ਜੇ ਉਹਨਾਂ ਨੇ ਕੋਈ ਆਪਣਾ ਡੰਗ ਸਾਰਨਾ, ਮੰਨ ਲਓ ਉਹਨਾਂ ਨੂੰ ਲੱਗਦਾ ਵੀ ਮੈਂ ਇੱਕ ਏਕੜ ਜ਼ਮੀਨ ਵੇਚ ਕੇ ਆਪਣਾ ਕੋਈ ਕਾਰਜ ਸੰਵਾਰ ਲੂੰਗਾ, ਤੇ ਉਹਨਾਂ 'ਤੇ ਤਾਂ ਤੁਸੀਂ ਪਾਬੰਦੀ ਲਾਤੀ। ਜੀਵਨ ਗੁਪਤਾ ਵਰਗਾ ਬੰਦਾ ਜਿਹੜਾ ਪਾਰਟੀ ਨੂੰ, ਜਿਹਨੇ ਆਪਣੇ ਜੀਵਨ ਦੇ ਚਾਹੇ ਪੈਂਤੀ ਚਾਲੀ ਸਾਲ ਦਿੱਤੇ ਨੇ, ਪਾਰਟੀ 'ਚ ਐਡਾ ਲੰਬਾ ਸਮਾਂ ਕੰਮ ਕੀਤਾ, ਉਹਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਪਹਿਲਾਂ ਗੱਲ ਇਹ ਹੁੰਦੀ ਸੀ ਕਿ ਪੰਜਾਬ ਦੀ ਹਵਾ ਦਿੱਲੀ ਦੀ ਹਵਾ ਨੂੰ ਖਰਾਬ ਕਰ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਹੁਣ ਪੰਜਾਬ ਦੇ ਵਿੱਚ ਦਿੱਲੀ ਦੀ ਹਵਾ ਸਿਆਸੀ ਗਲਿਆਰੇ ਦੇ ਵਿੱਚ ਕਾਫੀ ਹਲਚਲ ਕਰ ਰਹੀ ਹੈ ਤੇ ਕਾਫੀ ਤਰ੍ਹਾਂ ਦੀ ਜੋ ਇਹ ਹਵਾ ਉੱਡਦੀ ਹੋਈ ਨਜ਼ਰ ਆ ਰਹੀ ਹੈ, ਹਰ ਇੱਕ ਸਿਆਸਤਦਾਨਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਕੇ ਆ ਰਹੀ ਹੈ। ਸਭ ਤੋਂ ਪਹਿਲਾਂ ਤਾਂ ਧੀਮਾਨ ਸਾਹਿਬ ਮੇਰੇ ਨਾਲ ਨੇ, ਸਵਾਗਤ ਕਰਾਂਗੇ, ਫਿਰ ਸਿਆਸਤ ਨੂੰ ਲੈ ਕੇ ਥੋੜੀ ਗਹਿਨ ਚਰਚਾ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਸਰ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਸਰ, ਸਿਆਸਤ ਤੋਂ ਹੀ ਸ਼ੁਰੂ ਕਰੀਏ, ਅੱਜ ਦੀ ਪ੍ਰੈਸ ਕਾਨਫਰੰਸ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ। ਭਾਈਵਾਲ ਦੀ ਤੁਹਾਡੀ ਸਰਕਾਰ, ਅਕਾਲੀ ਦਲ ਦੀ ਜੇ ਗੱਲ ਕਰੀਏ, ਨਸ਼ਿਆਂ ਦੇ ਮੁੱਦੇ ਤੇ ਇੱਕ ਸਵਾਲ ਉਹਨਾਂ ਦਾ ਇਹ ਹੈ ਕਿ ਸਾਂਝੀ ਮਤਲਬ ਤੁਹਾਡੀ ਪਾਰਟੀ ਸੀ, ਉਸ ਟਾਈਮ ਤੋਂ ਹੀ ਨਸ਼ੇ ਦਾ ਮੁੱਦਾ ਚੱਲਦਾ ਆ ਰਿਹਾ ਹੈ, ਜਿਸ ਨੂੰ ਉਹਨਾਂ ਨੂੰ ਖਤਮ ਕਰਨ ਨੂੰ ਇੰਨਾ ਟਾਈਮ ਲੱਗ ਰਿਹਾ ਹੈ, ਕਿਵੇਂ ਦੇਖਦੇ ਹੋ?
ਦੇਖੋ, ਨਸ਼ੇ ਦੀ ਸ਼ੁਰੂਆਤ ਦਾ ਇਹਨਾਂ ਚੀਜ਼ਾਂ ਦਾ ਕੋਈ ਬੁਰਾਈਆਂ ਦਾ ਕੋਈ ਸਮੇਂ ਨਹੀਂ ਹੁੰਦਾ, ਕਿਸੇ ਵੀ ਵਕਤ ਤੋਂ ਸ਼ੁਰੂ ਹੋ ਸਕਦੀਆਂ ਨੇ, ਹੋਈਆਂ ਨੇ, ਬਟ ਉਹਨਾਂ ਨੂੰ ਕੰਟਰੋਲ ਕਰਨ ਦੀਆਂ ਜਿਹੜੀਆਂ ਆਪਾਂ ਕੋਸ਼ਿਸ਼ਾਂ ਕਰ ਰਹੇ ਹਾਂ, ਸਵਾਲ ਉਹਦੇ 'ਤੇ ਖੜ੍ਹੇ ਹੋ ਰਹੇ ਆ।
ਸਵਾਲ ਇਸ ਗੱਲ ਤੇ ਖੜੇ ਹੋ ਰਹੇ ਆ, ਤੁਸੀਂ ਕਿਹਾ ਸੀ ਅਸੀਂ ਨਸ਼ਾ ਇੱਕ ਮਹੀਨੇ 'ਚ ਖਤਮ ਕਰ ਦਾਂਗੇ, ਸਮਝੇ ਨਹੀਂ? ਉਦੋਂ ਚੁਟਕੀਆਂ ਵੱਜਦੀਆਂ ਸੀ, ਹੁਣ ਚੁਟਕੀ ਨਹੀਂ ਵੱਜਦੀ। ਲੋਕ ਉਸ ਗੱਲ ਦਾ ਜਵਾਬ ਪੁੱਛ ਰਹੇ ਨੇ। ਅਗਰ ਤੁਸੀਂ ਖਤਮ ਕਰਨਾ ਸੀ, ਅਗਰ ਤੁਹਾਤੋਂ ਨਹੀਂ ਹੋਇਆ, ਤੁਸੀਂ ਬਾਰ-ਬਾਰ ਉਹਦੀਆਂ ਸਮੇਂ ਸੀਮਾ ਕਿਸ ਉਹਦੀ ਹੈਸੀਅਤ ਦੇ ਨਾਲ ਤੈਅ ਕਰ ਰਹੇ ਹੋ? ਕਦੀ ਤਾਂ ਤੁਸੀਂ ਮਹੀਨੇ ਦਾ ਟਾਈਮ ਦਿੱਤਾ, ਉਸ ਤੋਂ ਬਾਅਦ ਜਦੋਂ ਸਾਲ ਡੇਢ ਸਾਲ ਨਿਕਲ ਗਿਆ ਤਾਂ ਤੁਸੀਂ ਕਿਹਾ ਜੀ ਅਸੀਂ ਗੁਰੂ ਘਰ 'ਚ ਅਰਦਾਸ ਕਰਦੇ ਹਾਂ, ਸ਼੍ਰੀ ਹਰਿਮੰਦਰ ਸਾਹਿਬ ਜਾ ਕੇ ਅਰਦਾਸ ਕੀਤੀ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਵੀ ਤੁਸੀਂ ਸਾਡਾ ਨਸ਼ਾ ਖਤਮ ਕਰ ਦਿਓ, ਤਾਂ ਫਿਰ ਸਰਕਾਰਾਂ ਬਣਾਉਣ ਦੀ ਕੀ ਜ਼ਰੂਰਤ ਆ? ਪ੍ਰਮਾਤਮਾ ਤਾਂ ਸਾਰਾ ਕੁਝ ਚੰਗਾ ਹੀ ਕਰਦਾ, ਹਮੇਸ਼ਾ ਹੀ ਕਰਦਾ ਅਕਾਲ ਪੁਰਖ ਤਾਂ।
ਨਹੀਂ, ਭਾਜਪਾ ਦੀ ਚੁੱਪੀ ਤੇ ਵੀ ਸਵਾਲ ਅੱਜ ਦੀ ਪ੍ਰੈਸ ਕਾਨਫਰੰਸ ਤੇ ਉੱਠੇ ਨੇ, ਉਹਨੂੰ ਕਿਵੇਂ ਦੇਖ ਰਹੇ ਹੋ ਕਿ ਚੁੱਪ ਹੈ ਭਾਜਪਾ, ਕਿਉਂ ਚੁੱਪ ਹੈ?
ਨਹੀਂ, ਕਿਸ ਗੱਲ ਤੋਂ ਚੁੱਪ ਹੈ?
ਇਹ ਨਸ਼ੇ ਦੇ ਮੁੱਦੇ ਨੂੰ ਲੈ ਕੇ ਕਿਵੇਂ ਕੈਪਟਨ ਸਾਹਿਬ ਨੂੰ ਲਪੇਟੇ 'ਚ ਲਿੱਤਾ ਗਿਆ ਹੈ ਕਿ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁਕਰਨ ਵਾਲੀ ਸਰਕਾਰ ਕਹਿ ਕੇ, ਤੇ ਫਿਰ ਤੁਸੀਂ ਚੁੱਪ ਹੋ, ਕਿਉਂ ਚੁੱਪ ਹੈ ਭਾਜਪਾ? ਇਹ ਕਹਿੰਦੇ ਕਿ ਇਹ ਪੰਜਾਬ ਵਿਰੋਧੀ ਸਰਕਾਰ ਹੈ ਦੋਵੇਂ, ਕਿਵੇਂ ਦੇ?
ਮੈਂ ਇਹ ਕਹਿੰਦਾ ਵੀ ਜੇ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਕਸਮ ਖਾਧੀ ਸੀ ਤਾਂ ਭੁਗਤਿਆ ਕਿਹਨੇ? ਠੀਕ ਹੈ ਨਾ? ਹੁਣ ਤੁਸੀਂ ਮਹੀਨੇ ਦਾ ਟਾਈਮ ਲਿਆ, ਫਿਰ ਤੁਸੀਂ ਅਰਦਾਸਾਂ ਕੀਤੀਆਂ, ਫਿਰ ਆਹ ਇਕੱਤੀ ਮਈ ਤੱਕ ਦਾ ਟਾਈਮ ਲਿਆ ਵੀ ਅਸੀਂ ਖਤਮ ਕਰ ਦਾਂਗੇ। ਹੁਣ ਕੌਣ ਭੁਗਤੇਗਾ?
ਖਤਮ ਦਾ ਤਾਂ ਪਤਾ ਨਹੀਂ, ਲੇਕਿਨ ਦਾਅਵਾ ਇਹ ਕੀਤਾ ਜਾ ਰਿਹਾ ਕਿ ਸਾਢੇ ਚੌਦਾਂ ਹਜ਼ਾਰ ਸਮਗਲਰ ਫੜੇ ਗਏ ਨੇ, ਕਰੀਬ ਛਿਆਸੀ ਸੌ ਤੇ ਹੁਣ ਐਫ ਆਈ ਆਰ ਵੀ ਹੋ ਚੁੱਕਾ ਹੈ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਕਹਿੰਦੇ ਸਾਢੇ ਚੌਦਾਂ ਹਜ਼ਾਰ, ਇਹ ਤਾਂ ਨਾ ਜਿਵੇਂ ਇਹਨਾਂ ਦਾ ਇੱਕ ਰਿਵਾਜ ਚੱਲ ਗਿਆ ਭੂਟ ਝੂਠ ਦਾ ਨਾ, ਬੜਾ ਵੱਡਾ ਇੱਕ ਸ਼ੋਸ਼ਣ ਕਰ ਰਹੇ ਨੇ ਇਹ। ਝੂਠਿਆਂ ਨੂੰ ਵੀ ਨਾ ਇਸ ਤਰ੍ਹਾਂ ਲੱਗਣ ਲੱਗ ਗਿਆ ਵੀ ਯਾਰ ਇਹ ਸਾਡੇ ਤੋਂ ਵੀ ਵੱਡਾ ਝੂਠ ਬੋਲਦੇ ਨੇ। ਨੌਕਰੀਆਂ ਚਾਲੀ ਹਜ਼ਾਰ, ਕਦੇ ਫਲਾਣੇ ਕੰਮ, ਉਹ ਤੁਸੀਂ ਬੜੇ ਬੜੇ ਬੋਰਡ ਲਾਉਂਦੇ ਹੋ। ਅੱਜ ਤੁਹਾਨੂੰ ਫਿਗਰ ਦੇਤੀ ਕਿ ਚੌਦਾਂ ਹਜ਼ਾਰ ਮੁਕੱਦਮੇ ਦਰਜ ਹੋਏ ਜਾਂ ਇੰਨੇ ਲੋਕ ਅਸੀਂ ਫੜੇ। ਚਲੋ ਮੈਂ ਕਹਿੰਦਾ ਫਿਗਰ ਇਹ ਦਿਓ ਵੀ ਉਹਨਾਂ ਚੌਦਾਂ ਹਜ਼ਾਰਾਂ ਚੋਂ ਕਿੰਨੇ ਕਸਟਡੀ 'ਚ ਨੇ, ਜਾਂ ਹੁਣ ਚੌਦਾਂ ਹਜ਼ਾਰਾਂ ਚੋਂ ਤੁਸੀਂ ਜੇ ਕਸਟਡੀ ਤੋਂ ਬਾਹਰ ਆ ਗਏ ਤਾਂ ਕਿੰਨੇ ਦਾ ਸੁਧਾਰ ਕੀਤਾ? ਸਵਾਲ ਇਹ ਖੜਾ ਹੁੰਦਾ। ਤੁਸੀਂ ਲੋਕਾਂ ਨੂੰ ਚਿਹਰਾ ਦਿਖਾਉਂਦੇ ਹੋ ਕਿ ਅਸੀਂ ਲੋਕਾਂ ਦੇ ਨਸ਼ੇ ਤਸਕਰਾਂ ਦੇ ਮਕਾਨ ਤੋੜਤੇ। ਮੈਂ ਦਾਅਵੇ ਨਾਲ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਆਓ ਨਾ ਤੁਸੀਂ ਸਾਨੂੰ ਉਹ ਟੁੱਟੇ ਹੋਏ ਮਕਾਨਾਂ 'ਚ ਆਓ, ਤੁਸੀਂ ਵੀ ਚੱਲਦੇ ਹਾਂ, ਅਸੀਂ ਵੀ ਚੱਲਦੇ ਹਾਂ, ਜਿੱਥੇ ਤੁਸੀਂ ਬੁਲਡੋਜ਼ਰ ਚਲਾਏ। ਤੁਸੀਂ ਉਹ ਸਾਨੂੰ ਸਾਬਤ ਕਰੋ ਵੀ ਅਸੀਂ ਇਸ ਜਗ੍ਹਾ ਤੇ ਆ ਮਕਾਨ ਢਾਇਆ ਸੀ।
ਕਾਂਗਰਸ ਦਾ ਇਹ ਆਰੋਪ ਹੈ, ਜੋ ਤੁਸੀਂ ਗੱਲ ਕਰ ਰਹੇ ਹੋ ਉਹਦੇ ਨਾਲ ਰਿਲੇਟ ਕਰਕੇ ਹੀ ਹੈ, ਕਿ ਇਹ ਕਿਤੇ ਨਾ ਕਿਤੇ ਨਾਜਾਇਜ਼ ਕਬਜ਼ੇ ਵਾਲਿਆਂ ਦਾ ਮਕਾਨ ਢਾਹ ਕੇ ਉਹ ਕਹੀ ਜਾਂਦੇ ਆ ਕਿ ਅਸੀਂ ਨਸ਼ਾ ਤਸਕਰ ਦਾ ਮਕਾਨ ਢਾਇਆ।
ਨਹੀਂ, ਤੁਸੀਂ ਫੇਰ ਮੇਰੀ ਗੱਲ ਨਹੀਂ ਸਮਝੇ। ਸਵਾਲ ਇਹ ਨਹੀਂ ਹੈ ਕਿ ਨਜਾਇਜ਼ ਕਬਜ਼ਾ ਜਾਂ ਜਾਇਜ਼ ਕਬਜ਼ਾ।
ਜੀ
ਸਵਾਲ ਇਹ ਹੈ ਕਿ ਉਹਨਾਂ ਨੇ ਸਵਾਲ ਖੜਾ ਕੀਤਾ ਕਿ ਅਸੀਂ ਨਸ਼ਾ ਤਸਕਰ ਦਾ, ਨਸ਼ਾ ਵੇਚਣ ਵਾਲੇ ਦਾ ਘਰ ਢਾਇਆ।
ਗੱਲ
ਗੱਲ ਇਹ ਆ, ਜਿਹੜਾ ਘਰ ਤੁਸੀਂ ਢਾਇਆ ਜਿੰਨੇ ਤੁਸੀਂ ਢਾਏ, ਆਓ ਆਪਾਂ ਉੱਥੇ ਚੱਕਰ ਲਾ ਕੇ ਆਨੇ ਹਾਂ, ਤੁਸੀਂ ਵੀ ਆਓ।
ਉਹ ਤਾਂ ਕਹਿਣ ਕਹਿ ਰਹੇ ਆ ਕਿ ਸਾਹਮਣੇ ਆਓ, ਆ ਕੇ ਸਾਡੇ ਨਾਲ ਡਿਬੇਟ ਕਰ ਲਓ, ਸਵਾਲ ਜਵਾਬ ਕਰ ਲਓ, ਸਾਹਮਣੇ ਮੂਹਰੇ ਬੈਠਣ ਨੂੰ ਆਪਾਂ ਤਿਆਰ।
ਮੈਂ ਅਸੀਂ ਵੀ ਤਿਆਰ ਹਾਂ ਨਾ ਜੀ। ਮੈਂ ਕਹਿੰਦਾ ਵੀ ਡਿਬੇਟ ਅਸੀਂ ਉਸ ਜਗ੍ਹਾ ਤੇ ਜਾ ਕੇ ਕਿਉਂ ਨਾ ਕਰੀਏ ਜਿਸ ਜਗ੍ਹਾ ਤੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਇਹ ਕੰਮ ਕੀਤਾ। ਅਸੀਂ ਤਾਂ ਡਿਬੇਟ ਉਸ ਜਗ੍ਹਾ ਤੇ ਜਾ ਕੇ ਕਿਉਂ ਨਾ ਕਰੀਏ ਵੀ ਆਹ ਮਕਾਨ ਤੁਸੀਂ ਢਾਏ ਆ, ਯਾਰ ਆਓ ਦਿਖਾਓ ਸਾਨੂੰ ਮਕਾਨ ਢਾਏ ਹੋਏ। ਤੁਸੀਂ ਕਿਸੇ ਦਾ ਗੇਟ ਪੱਟ ਕੇ ਮੀਡੀਆ ਨੂੰ ਲਿਜਾ ਕੇ ਆਪਣੀ ਨੂੰ ਉਹਨੂੰ ਦਿਖਾ ਕੇ ਲੋਕਾਂ ਨੂੰ ਤੇ ਕਰਤਾ ਬੰਦ, ਉਸ ਤੋਂ ਬਾਅਦ ਤਾਂ ਜਨਤਾ ਅੰਦਰ ਬੈਠੀ ਆ, ਲੋਕ ਆਪਣਾ ਆਰਾਮ ਨਾਲ ਆਨੰਦ ਮਾਣ ਰਹੇ ਨੇ। ਸਮਝੇ ਨਹੀਂ? ਤੁਸੀਂ ਕਹਿੰਦੇ ਨੇ ਨਕਲ ਵੀ ਅਕਲ ਨਾਲ ਵੱਜਦੀ ਆ। ਜੇ ਤੁਸੀਂ ਬੁਲਡੋਜ਼ਰ ਚਲਾਏ ਨੇ, ਆਓ ਤੁਹਾਨੂੰ ਦਿਖਾਉਂਦੇ ਨਾ, ਚੱਲੋ। ਯੂ ਮੈਂ ਗੱਲ ਬੇਨਤੀ ਕਰ ਰਿਹਾ ਵੀ ਆਓ, ਜਿਹੜੇ ਲੋਕਾਂ ਤੇ, ਕ੍ਰਿਮੀਨਲ ਲੋਕਾਂ ਤੇ ਬੁਲਡੋਜ਼ਰ ਚੱਲੇ ਨੇ, ਜਿਹੜੇ ਬੁਲਡੋਜ਼ਰ ਬਾਬਾ ਨੇ ਚਲਾਏ ਨੇ, ਆਓ ਦੇਖੋ ਨਾ ਯੂਪੀ 'ਚ ਤੁਹਾਨੂੰ ਪਤਾ ਲੱਗਦਾ ਜ਼ਮੀਨਾਂ ਪੱਧਰ ਕਰਤੀਆਂ।
ਨੰਗ
ਤੁਸੀਂ ਇੱਕ ਆਈ ਵਾਸ਼ ਕਰਨ ਦੇ ਲਈ ਲੋਕਾਂ ਨੂੰ ਇਸ ਤਰ੍ਹਾਂ ਦੇ ਕੰਮ ਕਰ ਰਹੇ ਹੋ ਤੇ ਉਹਦਾ ਰਿਜ਼ਲਟ ਸਾਹਮਣੇ ਆ। ਤੁਹਾਡੀ ਆ ਵੀ ਲੰਘ ਗਈ ਇਕੱਤੀ ਮਈ ਵੀ। ਹੁਣ ਤੁਸੀਂ ਕਿਹੜੀ ਤਰੀਕ ਦੇਣੀ ਹੈ ਸਾਨੂੰ ਦੱਸ ਦਿਓ, ਨਹੀਂ ਫਿਰ ਜਨਤਾ ਤਾਂ ਤਰੀਕ ਤੁਹਾਨੂੰ ਦਊਗੀ ਜ਼ਰੂਰ।
ਅੱਛਾ, ਨੰਗਲ ਡੈਮ ਦੇ ਪਾਣੀ ਰੋਕਣ ਦਾ ਇਹ ਕੀ ਮੁੱਦਾ ਚੱਲਦਾ ਪਿਆ? ਉਹ ਕਹਿੰਦੇ ਪਾਣੀਆਂ, ਪੰਜਾਬ ਦੇ ਪਾਣੀਆਂ ਨੂੰ ਉਹ ਕਿਤੇ ਨਾ ਕਿਤੇ ਹਰਿਆਣਾ ਤੱਕ ਪਹੁੰਚਾ ਰਹੇ ਨੇ, ਪੰਜਾਬ ਵਿਰੋਧੀ ਨੇ, ਪੰਜਾਬ ਦੇ ਪਾਣੀਆਂ ਤੇ ਡਾਕਾ ਹੋ ਰਿਹਾ, ਪੰਜਾਬ ਦੇ ਹੱਕਾਂ ਨੂੰ ਖੋਹਣ ਦੀ ਗੱਲ ਹੋ ਰਹੀ ਹੈ, ਉਹ ਕਿਵੇਂ ਦੇਖ ਰਹੇ ਹੋ?
ਨੰਗਲ ਡੈਮ ਅੱਜ ਬਣਿਆ, ਪਾਣੀ ਅੱਜ ਦਾ ਜਾ ਰਿਹਾ, ਸਰਕਾਰਾਂ ਦੇ ਫੈਸਲੇ ਨੇ। ਸਰਕਾਰ ਨੇ, ਭਗਵੰਤ ਮਾਨ ਜੀ ਨੇ ਇੱਕ ਗੱਲ ਕਹੀ ਕਿ ਸਾਡਾ ਫੈਸਲਾ ਹੋਇਆ ਸੀ ਅਸੀਂ ਨੌ ਹਜ਼ਾਰ ਕਿਊਸਕ ਪਾਣੀ ਦੇਣਾ ਹਰਿਆਣੇ ਨੂੰ, ਮੈਂ ਫੇਰ ਵੀ ਇਹਨਾਂ ਨੂੰ ਅਠਾਰਾਂ ਹਜ਼ਾਰ ਦੇਤਾ। ਇਹਦਾ ਕੀ ਮਤਲਬ ਆ? ਤੁਸੀਂ ਜੋ ਮਰਜ਼ੀ ਕਰ ਲਓ, ਤੁਸੀਂ ਕਿੱਥੇ ਪਾਸ ਕਰਾਇਆ ਸੀਗਾ? ਉਸ ਤੋਂ ਬਾਅਦ ਜੇ ਕਿਸੇ ਨੇ ਵੱਧ ਮੰਗ ਲਿਆ, ਘੱਟ ਮੰਗ ਲਿਆ, ਜ਼ਿੰਮੇਵਾਰ ਤਾਂ ਤੁਸੀਂ ਹੋ। ਜਦੋਂ ਨੌ ਹਜ਼ਾਰ ਦਾ ਅਠਾਰਾਂ ਹਜ਼ਾਰ ਦੇ ਰਹੇ ਹੋ, ਉਸ ਵੇਲੇ ਉਹ ਪਾਣੀ ਕਿੱਥੋਂ ਆ ਰਿਹਾ? ਉਹ ਪੰਜਾਬ ਦਾ ਪਾਣੀ ਨਹੀਂ? ਪੰਜਾਬ ਦੇ ਹਿੱਤਾਂ ਦੀ ਰਾਖੀ ਨਹੀਂ? ਬੜਾ ਵੱਡਾ ਸਵਾਲੀਆ ਲੱਗ ਨਿਸ਼ਾਨ ਲੱਗਦਾ। ਇਹ ਸਾਰੀ ਸਿਆਸਤ ਕਿਸੇ ਨਾ ਕਿਸੇ ਢੰਗ ਦੇ ਨਾਲ ਲੋਕਾਂ ਨੂੰ ਗੁੰਮਰਾਹ ਕਰਨ ਦੀ ਹੋ ਰਹੀ ਹੈ। ਮੈਂ ਕਹਿੰਦਾ ਵੀ ਦੇਖੋ, ਪਾਣੀ ਪੰਜਾਬ ਦਾ ਤਾਂ ਪੰਜਾਬ ਦੇ ਹਿੱਤਾਂ ਲਈ ਪਹਿਲਾਂ, ਅਸੀਂ ਪੰਜਾਬ ਦੇ ਵਿੱਚ ਪਹਿਲਾਂ ਵਰਤਣਾ, ਪੰਜਾਬ ਨੂੰ ਪੰਜਾਬ ਦੀ ਜ਼ਰੂਰਤ ਪੂਰੀ ਹੋਣੀ ਚਾਹੀਦੀ ਆ। ਹੁਣ ਮੈਂ ਤੁਹਾਨੂੰ ਇੱਕ ਦੂਜੀ ਗੱਲ ਕਰਦਾ, ਅਸੀਂ ਭਾਖੜੇ ਦੀ ਗੱਲ ਕਰਦੇ ਆ। ਭਾਖੜੇ ਦਾ ਪਾਣੀ ਬਿਲਕੁਲ ਜਾਣਾ, ਉੱਥੋਂ ਜਾਣਾ ਹਰਿਆਣੇ ਨੂੰ ਵੀ ਜਾਣਾ, ਦਿੱਲੀ ਨੂੰ ਵੀ ਜਾਣਾ, ਜੋ ਇਹਨਾਂ ਦੇ ਹੋਏ ਹੋਏ ਆ, ਕਿਉਂਕਿ ਪਾਣੀ ਤਾਂ ਵਗਣਾ ਹੀ ਆ ਨਾ। ਤੁਸੀਂ ਦੱਸੋ ਨਾ ਫਿਰ, ਜਿਹੜਾ ਇੱਧਰਲਾ ਬੈਲਟ ਆ ਸਾਡੀ ਆ, ਮੋਗੇ ਤੋਂ ਅੱਗੇ ਚਲੇ ਜਾਓ, ਫਿਰੋਜ਼ਪੁਰ ਤੋਂ ਅੱਗੇ ਚਲੇ ਜਾਓ, ਉੱਥੇ ਸੋਕਾ ਕਿਉਂ ਪਿਆ ਹੋਇਆ?
ਉੱਥੇ ਤਾਂ ਕੋਈ ਪਾਣੀ ਪੰਜਾਬ ਦੇ ਅੰਦਰ ਕਿਉਂ ਸੋਕਾ ਪਿਆ ਹੋਇਆ? ਉੱਥੇ ਤਾਂ ਭਗਵੰਤ ਮਾਨ ਜੀ ਬੜੀਆਂ ਲੈਕਚਰ ਦਿੰਦੇ ਸੀ, ਮੈਂ ਬੰਬੂ ਚਲਾਤੇ, ਉਹ ਉਹਨਾਂ ਨੂੰ ਇੱਕ ਨਵੇਂ ਨਵੇਂ ਮੌਕੇ ਚਲਾਤੇ, ਖੋਲ੍ਹਤੇ, ਲੋਕ ਸ਼ਬਦ ਭੁੱਲ ਚੁੱਕੇ ਸੀਗੇ। ਤੇ ਉਹ ਕਿੱਥੇ ਨੇ ਜੀ? ਉਹ ਪਾਣੀ ਕਿੱਥੇ ਗਿਆ? ਉਹ ਉਹ ਪਾਣੀ ਤਾਂ ਸਤਲੁਜ ਦਾ ਨਾ, ਜਿਹੜਾ ਭਾਖੜੇ ਚੋਂ ਪਾਣੀ ਜਾ ਰਿਹਾ ਉਹ ਪਾਣੀ ਅਲੱਗ ਆ, ਜਿਹੜਾ ਇਹ ਪਾਣੀ ਆ ਇਹ ਪਾਣੀ ਤਾਂ ਅਲੱਗ ਆ ਨਾ। ਇਹ ਪਾਣੀ ਕਾਹਤੇ ਖਤਮ ਹੋ ਗਿਆ ਜੀ? ਬਿਆਸ ਦਾ ਪਾਣੀ ਆ ਰਿਹਾ ਨਾ, ਹਰੀਕੇ ਪੱਤਨ ਤੋਂ ਪਾਣੀ ਕਿੱਥੇ ਜਾ ਰਿਹਾ? ਉਹ ਪਾਣੀ ਕਿੱਥੇ ਜਾ ਰਿਹਾ? ਉਹ ਕਿੱਥੇ ਗਿਆ ਪਾਣੀ? ਉਹ ਉਹ ਤਾਂ ਨਹੀਂ ਭਾਖੜੇ 'ਚ ਜਾ ਰਿਹਾ। ਇਹ ਸਾਰੀ ਸਿਆਸਤ ਲੋਕਾਂ ਨੂੰ ਗੁੰਮਰਾਹ ਕਰਨ ਦੀ ਹੋ ਰਹੀ ਆ। ਇਹ ਸੋਚਦੇ ਨੇ ਕਿਸੇ ਨਾ ਕਿਸੇ ਐਸੇ ਮੁੱਦੇ ਤੇ ਅਸੀਂ ਕੱਲ੍ਹ ਨੂੰ ਫੇਰ ਸੱਤਾ 'ਚ ਆ ਜਾਂਗੇ ਜਾਂ ਲੋਕਾਂ ਨੂੰ ਗੁੰਮਰਾਹ ਕਰ ਦਾਂਗੇ, ਪਰ ਹੁਣ ਇਹ ਗੁੰਮਰਾਹ ਕਰਨ ਵਾਲਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਲੈਂਡ ਐਕਵਾਇਰ ਜੋ ਗੱਲ ਚੱਲਦੀ ਪਈ ਹੈ, ਜਿਵੇਂ ਕਿ ਅਕਾਲੀ ਦਲ ਵੱਲੋਂ ਵੀ ਪਿੱਛੇ ਬਹੁਤ ਵੱਡਾ ਇਕੱਠ ਕੀਤਾ ਗਿਆ ਸੀ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਨੂੰ, ਉਸ ਨੂੰ ਕਿਵੇਂ ਦੇਖਦੇ ਹੋ? ਤੁਹਾਡਾ ਰਿਐਕਸ਼ਨ ਕੀ ਹੈ?
ਬਹੁਤ ਮਾੜੀ ਤੇ ਮੰਦਭਾਗੀ ਘਟਨਾ। ਤੁਸੀਂ ਪਹਿਲਾਂ ਕਹਿੰਦੇ ਸੀ ਵੀ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ। ਤਿੰਨ ਚਾਰ ਸਾਲ ਭੋਲੇ ਭਾਲੇ ਕਿਸਾਨਾਂ ਨੂੰ ਭਰਮਾ ਕੇ ਰੱਖਿਆ, ਉਹਨਾਂ ਨੂੰ ਘਰੋਂ ਬੇਘਰ ਕਰਕੇ ਰੱਖਿਆ, ਉਹਨਾਂ ਨੂੰ ਤੁਸੀਂ ਸਪਾਂਸਰਡ ਪ੍ਰੋਗਰਾਮ ਦੀ ਤਰ੍ਹਾਂ ਚਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਵਰਤੋਂ ਕਰਕੇ ਤੁਸੀਂ ਪੰਜਾਬ 'ਚ ਸੱਤਾ 'ਚ ਆ ਗਏ। ਸਰਕਾਰ ਬਣਨ ਤੋਂ ਬਾਅਦ ਲਗਾਤਾਰ ਭਗਵੰਤ ਮਾਨ ਜੀ ਦੇ ਘਰ ਦੇ ਬਾਹਰ, ਚੰਡੀਗੜ੍ਹ ਨਹੀਂ ਸੰਗਰੂਰ ਦੇ ਵਿੱਚ, ਧੂਰੀ ਦੇ ਵਿੱਚ ਲਗਾਤਾਰ ਧਰਨੇ ਪ੍ਰਦਰਸ਼ਨ ਜਾਰੀ ਹੁੰਦੇ ਰਹੇ। ਠੀਕ ਹੈ ਨਾ? ਹੁਣ ਜਿਸ ਢੰਗ ਦੇ ਨਾਲ ਕਿਸਾਨਾਂ ਦਾ ਧਰਨਾ ਉਠਾਇਆ, ਇਹ ਸਾਰੀਆਂ ਗੱਲਾਂ ਨੇ ਸਾਬਤ ਕਰਤਾ ਵੀ ਕਿੰਨੇ ਕੁ ਹਿਤੈਸ਼ੀ ਨੇ।
ਕਿਸਾਨ ਬਿੱਲ ਤੇ ਮੁਕਰਨ ਦੀ ਵੀ ਇੱਕ ਗੱਲ ਪ੍ਰੈਸ ਕਾਨਫਰੰਸ ਦੌਰਾਨ ਹੋਈ ਹੈ, ਉਹਨੂੰ ਕਿਵੇਂ ਦੇਖ ਰਹੇ ਹੋ?
ਮੈਂ ਉਸੇ ਗੱਲ ਤੇ ਆ ਰਿਹਾ ਸੀ ਨਾ ਜੀ। ਇਹ ਸਾਰੀਆਂ ਗੱਲਾਂ ਜਦੋਂ ਸਾਬਤ ਹੋ ਰਹੀਆਂ ਨੇ, ਹੁਣ ਤੁਸੀਂ ਉਹਨਾਂ ਦੇ ਉੱਤੇ ਇੱਕ ਹੋਰ ਬੰਬ ਸਿੱਟਤਾ। ਚੌਵੀ ਹਜ਼ਾਰ ਏਕੜ ਜ਼ਮੀਨ ਤੁਸੀਂ ਅਕਵਾਇਰ ਕਰਨ ਜਾ ਰਹੇ ਹੋ।
ਮਾਡਰਨਾਈਜੇਸ਼ਨ ਦੀ ਗੱਲ ਹੋ ਰਹੀ ਹੈ ਫਿਰ।
ਮੈਂ ਕਿਹਾ ਜੀ ਬਿਲਕੁਲ ਮਾਡਰਨਾਈਜੇਸ਼ਨ ਹੋਣਾ ਚਾਹੀਦਾ, ਪਰ ਉਹ ਚੌਵੀ ਹਜ਼ਾਰ ਏਕੜ ਜਿਹੜੀ ਜ਼ਮੀਨ ਆ ਉਹਦੇ ਵਿੱਚੋਂ ਕਿੰਨੀ ਜ਼ਮੀਨ ਇਹਨਾਂ ਦੀ ਆ, ਉਹਦੀ ਇਨਕੁਆਇਰੀ ਸੀਬੀਆਈ ਤੋਂ ਕਰਾਓ। ਇਹਨਾਂ ਦੇ ਜਿਹੜੇ ਪਰਸਨਲ ਕੋਲੋਨਾਈਜ਼ਰ ਨੇ ਉਹਨਾਂ ਦੀ ਕਿੰਨੀ ਖਰੀਦੀ ਹੋਈ ਆ। ਇਹ ਕੱਚੇ ਦੇ ਆਪਣੇ ਪੈਸੇ ਨੂੰ ਪੱਕਾ ਕਰਨਾ ਚਾਹੁੰਦੇ ਨੇ। ਇਹਨਾਂ ਨੇ ਉਹ ਜ਼ਮੀਨਾਂ ਜਿਸ ਢੰਗ ਨਾਲ ਖਰੀਦੀਆਂ, ਔਰ ਉਹ ਕਿਸਾਨ ਭੋਲੇ ਭਾਲੇ ਜਿਨ੍ਹਾਂ ਕੋਲ ਛੋਟੀ ਛੋਟੀ ਜ਼ਮੀਨ ਆ, ਕੋਈ ਏਕੜ, ਦੋ ਏਕੜ, ਚਾਰ ਏਕੜ, ਪੰਜ ਏਕੜ, ਉਹਨਾਂ ਦੇ ਉੱਤੇ ਤਾਂ ਪਾਬੰਦੀ ਲੱਗ ਗਈ। ਜੇ ਉਹਨਾਂ ਨੇ ਕੋਈ ਆਪਣਾ ਡੰਗ ਸਾਰਨਾ, ਮੰਨ ਲਓ ਉਹਨਾਂ ਨੂੰ ਲੱਗਦਾ ਵੀ ਮੈਂ ਇੱਕ ਏਕੜ ਜ਼ਮੀਨ ਵੇਚ ਕੇ ਆਪਣਾ ਕੋਈ ਕਾਰਜ ਸੰਵਾਰ ਲੂੰਗਾ, ਤੇ ਉਹਨਾਂ ਤੇ ਤਾਂ ਤੁਸੀਂ ਪਾਬੰਦੀ ਲਾਤੀ। ਕਿਹੜੀ ਮਾਡਰਨ ਡਿਵੈਲਪਮੈਂਟ ਆ ਜਿਹੜੀ ਇਹ ਕਹਿੰਦੀ ਹੈ ਵੀ ਤੁਸੀਂ ਦੂਜਿਆਂ ਦੇ ਹੱਕਾਂ ਤੇ ਇੱਦਾਂ ਡਾਕਾ ਮਾਰੋ?
ਉਹ ਜਿਹੜਾ ਪੈਸਾ, ਉਹ ਜਿਹੜੀ ਡਿਵੈਲਪਮੈਂਟ ਆ, ਉਹ ਕਦੋਂ ਹੋਊਗੀ? ਉਹਦੀ ਕੋਈ ਸਮੇਂ ਸੀਮਾ ਤੁਸੀਂ ਤੈਅ ਕੀਤੀ ਆ?
ਸਮੇਂ ਸੀਮਾ ਵੀ ਤਾਂ ਹੁਣ ਡੇਢ ਸਾਲ ਕਰੀਬ ਸਮਾਂ ਰਹਿ ਗਿਆ I think.
ਮੈਂ ਕਿਹਾ ਜੀ, ਸਰਕਾਰ ਦੀ ਅਗਰ ਪਾਲਿਸੀ ਹੁੰਦੀ ਆ ਤਾਂ ਉਹ ਚਾਰ ਸਾਲ, ਪੰਜ ਸਾਲ ਦੀ ਵੀ ਯੋਜਨਾ ਹੋ ਸਕਦੀ ਆ। ਸਰਕਾਰਾਂ ਬਦਲਦੀਆਂ ਰਹਿੰਦੀਆਂ, ਡਿਵੈਲਪਮੈਂਟ ਦੀ ਪਾਲਿਸੀ ਨੂੰ ਸਰਕਾਰਾਂ ਨਾਲ ਵੀ ਨਹੀਂ ਫਰਕ ਪੈਂਦਾ। ਲੇਕਿਨ ਤੁਹਾਡੀ ਸਮੇਂ ਸੀਮਾ ਕੀ ਵੀ ਚੌਵੀ ਹਜ਼ਾਰ ਏਕੜ ਜ਼ਮੀਨ ਨੂੰ ਕਿੰਨੀ ਦੇਰ 'ਚ ਤੁਸੀਂ ਡਿਵੈਲਪ ਕਰੋਗੇ?
ਜੇ ਪਾਲਿਸੀ ਲਾਗੂ ਵੀ ਹੋ ਗਈ ਹੈ ਤਾਂ ਕੰਮ ਉਦੋਂ ਕਰੋਗੇ ਨਾ ਜਦ ਤੁਹਾਡਾ ਉਹਨਾਂ ਦਾ ਮੋਟੋ ਕਲੀਅਰ ਹੋਏਗਾ। ਤੁਸੀਂ ਤਾਂ ਸਵਾਲ ਹੀ ਵਿਰੋ- ਵਿਪਕਸ਼ ਇੰਨਾ ਚੱਕ ਰਹੇ ਹੋ ਤੇ ਮੋਟੋ ਕੀ ਕਿੱਥੇ ਕੰਮ ਕਰੇਗਾ?
ਮੈਂ ਮੈਂ ਇਸ ਗੱਲ ਨੂੰ ਤੁਸੀਂ ਪੂਰੀ ਨਹੀਂ ਸੁਣੀ। ਪਿਛਲੇ ਵੀਹ, ਬਾਈ, ਪੱਚੀ ਸਾਲਾਂ 'ਚ ਜਦੋਂ ਤੋਂ ਸਾਡਾ ਗਲਾਡਾ ਇਹਨਾਂ ਦਾ ਹੋਂਦ 'ਚ ਆਇਆ, ਤਿੰਨ ਹਜ਼ਾਰ ਏਕੜ ਜ਼ਮੀਨ ਹੁਣ ਤੱਕ ਡਿਵੈਲਪ ਹੋ ਪਾਈ ਆ ਪੱਚੀ ਸਾਲਾਂ 'ਚ, ਤੇ ਵੀਹ ਹਜ਼ਾਰ, ਚੌਵੀ ਹਜ਼ਾਰ ਏਕੜ ਕਦੋਂ ਡਿਵੈਲਪ ਕਰ ਲੈਣਗੇ? ਔਰ ਫਿਰ ਲੈਣੀ ਕਿਹਨੇ ਆ? ਤੁਸੀਂ ਮੈਨੂੰ ਦੱਸੋ ਨਾ, ਕਿੰਨੇ ਲੋਕ ਨੇ ਲੈਣ ਵਾਲੇ? ਔਰ ਜਿੰਨੀਆਂ ਆਊਟਰ ਤੇ ਕਲੋਨੀਆਂ ਕੱਟੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਪਝੱਤਰ ਪਰਸੈਂਟ ਉਹ ਜਿਹੜੀਆਂ ਨੇ ਪ੍ਰਾਪਰਟੀਆਂ ਖਾਲੀ ਪਈਆਂ ਨੇ, ਜਿਹੜੀਆਂ ਡਿਵੈਲਪ ਨਹੀਂ ਹੋਈਆਂ। ਉਹ ਵੀ ਤਾਂ ਗਲਾਡਾ ਨੇ ਪਾਸ ਕੀਤੇ ਹੋਏ ਆ, ਸਰਕਾਰਾਂ ਨੇ ਪਾਸ ਕੀਤੇ ਹੋਏ ਆ। ਤੁਸੀਂ ਉਹਨਾਂ ਦੇ ਉੱਤੇ ਤਾਂ ਕੁਝ ਦੇਖ ਲਓ ਵੀ ਉੱਥੇ ਕੀ ਕਰਨਾ। ਇਹ ਇੱਕ ਖੇਤੀਬਾੜੀ ਸੂਬਾ, ਤੁਸੀਂ ਉਹ ਸਾਰੀ ਜ਼ਮੀਨ ਨੂੰ ਬੰਜਰ ਕਰਕੇ ਉੱਥੇ ਸੜਕਾਂ ਬਣਾ ਕੇ ਡਿਵੈਲਪਮੈਂਟ ਦੇ ਨਾਂ ਤੇ ਆਪਣੇ ਪੈਸੇ ਬਣਾ। ਉਹ ਜਿਹੜੀ ਗੱਲ ਤੁਸੀਂ ਸ਼ੁਰੂ 'ਚ ਕੀਤੀ ਸੀ ਨਾ ਵੀ ਅੱਗੇ ਉਹ ਕਹਿੰਦੇ ਸੀਗੇ ਵੀ ਦਿੱਲੀ ਦੀ ਹਵਾ ਨੂੰ ਪੰਜਾਬ ਵੱਲੋਂ ਖਰਾਬ ਕੀਤਾ ਜਾ ਰਿਹਾ ਤੇ ਹੁਣ ਪੰਜਾਬ ਆ ਕੇ ਦਿੱਲੀ ਵਾਲੇ ਖਰਾਬ ਕਰ ਰਹੇ ਆ।
ਜੀ ਜੀ ਜੀ
ਹਵਾ ਦਾ ਕੋਈ ਕਸੂਰ ਨਹੀਂ, ਇਹ ਉਹਨਾਂ ਲੋਕਾਂ ਦਾ ਕਸੂਰ ਆ ਜਿਹੜੇ ਦਿੱਲੀ ਦੀ ਸੱਤਾ ਤੋਂ ਬਾਹਰ ਹੋ ਗਏ ਆ। ਉਹ ਦਿੱਲੀ ਦੀ ਜਨਤਾ ਨੇ ਉਹਨਾਂ ਨੂੰ ਪਰੇ ਕਰਤਾ। ਉਹ ਹੁਣ ਆ ਕੇ ਪੰਜਾਬ 'ਚ ਜਿਹੜਾ ਡੇਢ ਸਾਲ ਰਹਿੰਦਾ ਨਾ, ਪੰਜਾਬ ਨੂੰ ਰੱਜ ਕੇ ਲੁੱਟਣਾ ਖਸੁੱਟਣਾ ਚਾਹੁੰਦੇ ਆ। ਇਹ ਵਜ੍ਹਾ।
ਨਹੀਂ, ਉਹ ਉਹ ਤਾਂ ਇਹ ਵੀ ਕਹਿ ਰਹੇ ਰੋਡ ਸ਼ੋਅ ਦੌਰਾਨ ਕਿ ਮ- ਸਰਕਾਰ ਆਪ ਦੀ ਹੈ ਤੇ ਐਮਐਲਏ ਵੀ ਆਪ ਦਾ ਹੋਣਾ ਚਾਹੀਦਾ, ਤਾਂ ਹੀ ਤਾਂ ਵਿਕਾਸ ਹੋਊਗਾ।
ਵਿਕਾਸ ਹੋ ਰਿਹਾ ਨਾ ਜੀ। ਪਹਿਲਾਂ ਵੀ ਤਾਂ ਐਮਐਲਏ ਇਹਨਾਂ ਦਾ ਸੀ ਨਾ, ਉਸੇ ਐਮਐਲਏ ਨੇ ਪੱਥਰ ਤੋੜੇ ਸੀ ਥੋੜੇ ਮਾਰ ਕੇ। ਜਿਹੜੇ ਐਮਐਲਏ ਸਾਹਿਬ ਦੀ ਡੈਥ ਹੋਈ, ਜਿਸ ਕਰਕੇ ਜਿਮਨੀ ਚੋਣ ਹੋ ਰਹੀ ਆ, ਉਹਨੇ ਕਿਹੜੀ ਸਰਕਾਰ ਦੇ ਪੱਥਰ ਤੋੜੇ ਸੀ? ਆਪਣੀ ਸਰਕਾਰ ਦੇ ਲਗਾਏ ਹੋਏ ਤੋੜੇ ਸੀਗੇ।
ਕਿ ਉਹ ਸ਼ਖਸੀਅਤ ਇੱਦਾਂ ਦੀ ਸੀਗੀ ਕਿ ਉਹ ਆਪਣੀ ਪਾਰਟੀ ਖਿਲਾਫ ਕਈ ਵਾਰ ਚਲੇ ਜਾਂਦੇ ਸੀ ਆਪਣੀ ਜਨਤਾ ਦੇ ਹੱਕ ਲਈ।
ਕਿਉਂ ਜਾਣਗੇ, ਕਿਉਂ ਜਾਣਗੇ ਅਗਰ ਕੰਮ ਹੋ ਰਿਹਾ ਤਾਂ? ਤੁਸੀਂ ਪੱਥਰ ਲਗਾਤਾ, ਪੱਥਰ ਉਹਨਾਂ ਨੇ ਆਪ ਤਾਂ ਨਹੀਂ ਲਗਾਇਆ ਨਾ, ਕੋਈ ਸਰਕਾਰੀ ਕੰਮ ਪਾਸ ਹੋਇਆ, ਕੰਮ ਦੀ ਕੋਈ ਪਲੈਨਿੰਗ ਹੋਈ ਤੇ ਪੱਥਰ ਲੱਗ ਗਿਆ। ਜਦੋਂ ਕੰਮ ਪ੍ਰੋਗਰੈਸ ਤੇ ਹੋ ਹੀ ਨਹੀਂ ਰਿਹਾ, ਫੇਰ ਤੋੜਨਾ ਹੀ ਪੈਣਾ ਨਾ। ਉਹਨਾਂ ਨੇ ਤੋੜੇ ਆ, ਉਹਨਾਂ ਨੇ ਹੌਸਲਾ ਕੀਤਾ, ਹਿੰਮਤ ਕੀਤੀ, ਤੋੜਤਾ। ਤੇ ਸਵਾਲ ਤਾਂ ਇਹੀ ਖੜਾ ਹੁੰਦਾ ਨਾ ਵੀ ਡਿਵੈਲਪਮੈਂਟ ਕਿੱਥੋਂ ਹੋ ਰਹੀ ਆ।
ਅੱਛਾ, ਜੀਵਨ ਗੁਪਤਾ ਜੀ ਦੀ ਐਂਟਰੀ ਹੁਣ ਕਿਵੇਂ ਦੇਖਦੇ ਹੋ? ਕਿਉਂਕਿ ਕਾਫੀ ਟਾਈਮ ਤੋਂ ਇਹ ਦੇਖੋ ਸਵਾਲ ਇਹ ਵੀ ਸੀ ਕਿ ਕੋਈ ਯੋਗ ਤੁਹਾਡੇ ਕੋਲ ਦਾਅਵੇਦਾਰ ਨਹੀਂ, ਕੈਂਡੀਡੇਟ ਨਹੀਂ, ਜਾਂ ਫਿਰ ਭਾਜਪਾ ਡਰੀ ਹੋਈ ਹੈ, ਜੇ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਤੰਜ ਵੀ ਸੀਗੇ। ਅਚਾਨਕ ਉਹਨਾਂ ਦੀ ਹੁਣ ਐਂਟਰੀ ਹੁੰਦੀ ਹੈ, ਦਿਨ ਵੀ ਦੇਖੋ ਗਿਣਤੀ ਉਂਗਲਾਂ ਤੇ ਗਿਣ ਕੇ ਕਹਿ ਦੀ ਕਿ ਦਸ ਬਾਰਾਂ ਪੰਦਰਾਂ ਦਿਨ ਦਾ ਸਿਰਫ ਸਮਾਂ ਉਹਨਾਂ ਨੂੰ ਮਿਲਣ ਵਾਲਾ।
ਭਾਜਪਾ ਨਹੀਂ ਡਰੀ ਹੋਈ, ਇਹ ਸਾਰੇ ਭਾਜਪਾ ਤੋਂ ਡਰੇ ਹੋਏ ਨੇ। ਸਮਝੇ ਨਹੀਂ ਗੱਲ ਨੂੰ? ਇਹਨਾਂ ਨੂੰ ਡਰ ਲੱਗ ਰਿਹਾ ਕਿਉਂਕਿ ਇਹਨਾਂ ਨੂੰ ਪਤਾ ਬਈ ਲੋਕ ਭਾਜਪਾ ਨੂੰ ਚਾਹੁੰਦੇ ਨੇ, ਬਦਲਾਵ ਦੇ ਰੂਪ 'ਚ ਭਾਜਪਾ ਨੂੰ ਦੇਖ ਰਹੇ ਨੇ। ਜੀਵਨ ਗੁਪਤਾ ਵਰਗਾ ਬੰਦਾ ਜਿਹੜਾ ਪਾਰਟੀ ਨੂੰ, ਜਿਹਨੇ ਆਪਣੇ ਜੀਵਨ ਦੇ ਚਾਹੇ ਪੈਂਤੀ ਚਾਲੀ ਸਾਲ ਦਿੱਤੇ ਨੇ, ਪਾਰਟੀ 'ਚ ਐਡਾ ਲੰਬਾ ਸਮਾਂ ਕੰਮ ਕੀਤਾ, ਉਹਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਔਰ ਪਾਰਟੀ ਦੀ ਉਹ ਪਾਲਿਸੀ ਸਾਬਤ ਹੋ ਗਈ ਕਿ ਹਰ ਵਰਕਰ ਪਾਰਟੀ ਦਾ ਪਾਰਟੀ ਦੇ ਵਿੱਚ ਕਿਸੇ ਵੀ ਉੱਪਰਲੇ ਸਥਾਨ ਤੱਕ ਪਹੁੰਚਣ ਦੀ ਉਹ ਰੱਖਦਾ ਹੈਸੀਅਤ, ਉਹਦਾ ਅਧਿਕਾਰ ਆ। ਸੋ ਉਹਦੇ 'ਚ ਜੀਵਨ ਗੁਪਤਾ ਜੀ ਉੱਭਰ ਕੇ ਬਾਹਰ ਆਏ ਨੇ।
ਜਿਵੇਂ ਵਿਕਰਮ ਸਿੱਧੂ ਸਿੱਧੂ ਜੀ ਦੀ ਜੇ ਗੱਲ ਕਰੀਏ ਤਾਂ ਕਰੀਬ ਪੱਚੀ ਹਜ਼ਾਰ ਵੋਟਾਂ ਨਾਲ ਤਾਂ ਉਹ ਵੀ ਇੱਕ ਪਾਰਟੀ ਦਾ ਮਾਣ ਹੀ ਕਹਿ ਸਕਦੇ ਕਿ ਵਧਾਇਆ ਸੀ ਉਹਨਾਂ ਨੇ, ਤੇ ਫਿਰ ਦੁਬਾਰਾ ਉਹਨਾਂ ਨੂੰ ਮੌਕਾ ਨਾ ਨਹੀਂ ਦਿੱਤਾ ਗਿਆ ਤੇ ਕਿਵੇਂ ਦੇਖ ਸਕਦੇ?
ਨਹੀਂ, ਅਠਾਈ ਹਜ਼ਾਰ ਵੋਟਾਂ ਤੋਂ ਜ਼ਿਆਦਾ ਉਹਨਾਂ ਨੂੰ ਵੋਟਾਂ ਪਈਆਂ ਸੀਗੀਆਂ। ਸਵਾਲ ਇਹ ਨਹੀਂ ਹੈ, ਦੇਖੋ ਸਾਡੇ ਕੋਲ ਲਾਈਨ 'ਚ ਵਿਕਰਮ ਸਿੱਧੂ ਜੀ ਬੜੇ ਵਧੀਆ ਸਾਡੇ ਨੇਤਾ ਨੇ, ਲੀਡਰ ਨੇ, ਸਮਾਜ 'ਚ ਉਹਨਾਂ ਦਾ ਇੱਕ ਵੱਖਰੀ ਪਹਿਚਾਣ ਆ। ਲੇਕਿਨ ਪਾਰਟੀ ਕੋਲ ਅਗਰ ਤੀਹ ਇਕੱਤੀ ਲੋਕ ਟਿਕਟ ਲਈ ਆਪਣੇ ਆਪ ਨੂੰ ਦਾਅਵਾ ਪੇਸ਼ ਕਰਦੇ ਨੇ, ਤਾਂ ਹੁਣ ਉਹਨਾਂ 'ਚੋਂ ਬਾਕੀ ਤੀਹ ਲੋਕਾਂ ਨੂੰ ਤਾਂ ਕਿਤੇ ਨਾ ਕਿਤੇ ਪਿੱਛੇ ਹੋਣਾ ਪਏਗਾ ਨਾ, ਔਰ ਉਹ ਸਾਰੇ ਡਟ ਕੇ ਜੀਵਨ ਗੁਪਤਾ ਜੀ ਦੇ ਨਾਲ ਖੜੇ ਨੇ। ਉਸ ਤੋਂ ਵੱਧ ਖੂਬਸੂਰਤੀ ਹੈ।
ਅੱਛਾ, ਇੱਕ ਹਵਾ ਇਹ ਵੀ ਉੱਡਦੀ ਪਈ ਹੈ ਕਿ ਰਾਸ਼ੀ ਅਗਲ ਅਗਰਵਾਲ ਜੀ ਵੀ ਘਰ ਵਾਪਸੀ ਕਰ ਸਕਦੇ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਬਹੁਤ ਮਾਨ ਅਦਬ ਦੇ ਨਾਲ ਉਹਨਾਂ ਨੇ ਔਨ ਸਟੇਜ ਮਾਈਕ ਸੁੱਟ ਕੇ ਜੈ ਸ਼੍ਰੀ ਰਾਮ ਦੇ ਨਾਰੇ ਲਾ ਕੇ ਕਿਹਾ ਸੀ ਕਿ ਮੈਂ ਆਜ ਹੀ ਇਸੀ ਵਕਤ ਪਾਰਟੀ ਕਾਂਗਰਸ ਪਾਰਟੀ ਕੋ ਛੋੜਤੀ ਹੂੰ।
ਕਿਹਨੇ ਕਿਹਾ ਤੁਹਾਨੂੰ ਵਾਪਸੀ ਕਰ ਸਕਦੇ ਆ?
ਨਹੀਂ, ਹਵਾ ਹੈ ਸਰ ਇਹ ਗੱਲ।
ਸੋ ਇਹ ਅਸੀਂ ਅੰਦਾਜ਼ਿਆਂ ਦੇ ਨਾਲ ਕਦੇ ਦੁਨੀਆਦਾਰੀ ਚੱਲਦੀ ਆ। ਰਾਸ਼ੀ ਅਗਰਵਾਲ ਜੀ ਅੱਜ ਵੀ ਸਾਡੇ ਕੋਲ ਬੈਠੇ ਰਹੇ ਆ ਦਫ਼ਤਰ 'ਚ, ਅਸੀਂ ਵੀ ਕੱਲ੍ਹ ਉਹਨਾਂ ਕੋਲ ਘਰ ਬੈਠੇ ਰਹੇ ਆ ਔਰ ਉਹਨਾਂ ਨੇ ਜੀਵਨ ਗੁਪਤਾ ਜੀ ਦਾ welcome ਕੀਤਾ ਔਰ ਬੜੇ ਵਧੀਆ ਢੰਗ ਨਾਲ। ਤੁਸੀਂ ਉਹਨਾਂ ਦੀ Facebook I D ਖੋਲ੍ਹੋ, ਮੈਂ ਦਿਖਾ ਦਿੰਦਾ ਤੁਹਾਨੂੰ।
ਰਾਸ਼ੀ ਅਗਰਵਾਲ ਮੈਮ ਦੀ ਆਪਾਂ ਗੱਲ ਕਰਦੇ ਪਏ ਸੀ ਕਿ ਉਹਨਾਂ ਲਈ ਵੀ ਹਵਾ ਇਹ ਉੱਡਦੀ ਪਈ ਹੈ ਕਿ ਉਹ ਘਰ ਵਾਪਸੀ ਕਰ ਸਕਦੇ ਕਾਂਗਰਸ ਦੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਰਾਸ਼ੀ ਅਗਰਵਾਲ ਜੀ ਲਗਾਤਾਰ ਕੱਲ੍ਹ ਵੀ ਉਹਨਾਂ ਨੇ ਜੀਵਨ ਗੁਪਤਾ ਜੀ ਦੇ ਨਾਲ, ਮੈਂ ਵੀ ਉਹਨਾਂ ਦੇ ਘਰ ਗਿਆ, ਉਹਨਾਂ ਨੇ ਬੜਾ ਭਰਵਾਂ ਸਵਾਗਤ ਕੀਤਾ ਔਰ ਬੜੇ ਵਧੀਆ ਢੰਗ ਦੇ ਨਾਲ ਪਾਰਟੀ ਦੇ ਨਾਲ ਹੱਕ ਦੇ ਵਿੱਚ ਪੂਰਾ ਪ੍ਰਚਾਰ ਦੇ ਵਿੱਚ ਜੁਟਣ ਦੇ ਲਈ ਆਪਣਾ ਆਪਣੇ ਆਪ ਨੂੰ ਪੇਸ਼ ਕੀਤਾ। ਔਰ ਆ ਤੁਸੀਂ ਲਗਾਤਾਰ, ਮੈਂ ਉਹਨਾਂ ਦੀ Facebook I D ਖੋਲ੍ਹੀ ਆ, ਦੇਖੋ ਉਹਨਾਂ ਦੀਆਂ ਲਗਾਤਾਰ ਪੋਸਟਾਂ ਆ ਕੱਲ੍ਹ ਦੀ ਮੀਟਿੰਗ ਦੀਆਂ, ਉਸ ਤੋਂ ਉਸ ਤੋਂ ਬਾਅਦ ਆ ਜੀਵਨ ਗੁਪਤਾ ਜੀ ਦੇ ਜਦੋਂ ਨਾਮਜ਼ਦਗੀ ਹੋਈ ਆ, ਉਹਨਾਂ ਦਾ ਅਨਾਉਂਸਮੈਂਟ ਹੋਈ ਆ। ਆ ਦੇਖੋ, ਉਹਨਾਂ ਨੇ ਉਹਨਾਂ ਦੇ ਕੱਲ੍ਹ ਦੇ ਜਿਹੜੇ ਨਾਂ ਉਹਦੀ ਪੋਸਟ ਅੱਜ ਹੁਣ ਇੱਕ ਘੰਟਾ ਪਹਿਲਾਂ ਉਹਨਾਂ ਨੇ ਪਾਈ ਆ। ਇਹ ਫਜ਼ੂਲ ਗੱਲਾਂ ਨੇ। ਦੇਖੋ, ਮਾਹੌਲ ਬਣਾਉਣ ਦੇ ਲਈ ਪੋਲੀਟੀਕਲ ਪਾਰਟੀਆਂ ਕੋਈ ਵੀ ਗੱਲ ਕਰ ਸਕਦੀਆਂ ਨੇ। ਬੀਜੇਪੀ ਦੇ ਸਾਰੇ ਵਰਕਰ ਡਟ ਕੇ ਖੜ੍ਹੇ ਨੇ। ਉਹਨਾਂ ਲੋਕਾਂ ਨੂੰ ਡਰ ਆ ਜਿਹੜੇ ਲੋਕ ਉਹ ਕੀ ਕਹਿੰਦੇ ਨੇ, ਸ਼ੈਨਗਲ ਵੀਜ਼ਾ ਲਵਾਈ ਫਿਰਦੇ ਨੇ ਨਾ, ਵੀ ਕਦੇ ਉੱਧਰ ਚਲੇ ਗਏ, ਕਦੇ ਉੱਧਰ ਚਲੇ ਗਏ। ਸਾਡੇ ਕੋਲ ਪਰਮਾਨੈਂਟ ਵੀਜ਼ੇ ਵਾਲੇ ਨੇ।
ਬਹੁਤ ਬਹੁਤ ਧੰਨਵਾਦ। ਹੋਰ ਕਹਿਣਾ ਚਾਹੋਗੇ ਵੈਸਟ ਦੇ ਇਲਾਕੇ ਦੇ ਕੁਝ ਲੋਕ?
Thank you, ਬਹੁਤ ਬਹੁਤ ਧੰਨਵਾਦ। ਮੈਂ ਇਹੀ ਬੇਨਤੀ ਕਰਨਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਵੈਸਟ ਦੇ ਸਾਰੇ ਮੇਰੇ ਸਤਿਕਾਰਯੋਗ ਵੋਟਰਾਂ ਨੂੰ ਵੀ ਆਓ, ਅੱਜ ਮੌਕਾ ਦੇਸ਼ ਦੀ ਡਿਵੈਲਪਮੈਂਟ ਨੂੰ ਮੱਦੇਨਜ਼ਰ ਰੱਖਦੇ ਹੋਏ, ਮੋਦੀ ਜੀ ਦੁਆਰਾ ਦੇਸ਼ ਹਿੱਤ 'ਚ ਕੀਤੇ ਹੋਏ ਕੰਮਾਂ ਨੂੰ ਆਪਣੇ ਧਿਆਨ 'ਚ ਰੱਖਦੇ ਹੋਏ, ਦੇਸ਼ ਚੌਥੀ ਅਰਥ ਵਿਵਸਥਾ ਬਣ ਕੇ ਉੱਭਰਿਆ ਉਹਨੂੰ ਧਿਆਨ 'ਚ ਰੱਖਦੇ ਹੋਏ, ਦੇਸ਼ ਦੀ ਤਰੱਕੀ ਨੂੰ ਜਿਸ ਢੰਗ ਦੇ ਨਾਲ ਦੇ ਆ ਸੰਦੂਰ ਆਪਰੇਸ਼ਨ ਹੋਇਆ, ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਚੋਣ ਨਿਸ਼ਾਨ ਕਮਲ ਦਾ ਫੁੱਲ ਜੀਵਨ ਗੁਪਤਾ ਜੀ ਨੂੰ ਵੋਟ ਪਾ ਕੇ ਤੁਸੀਂ ਸਾਰੇ ਜਿਤਾਓ। ਬਹੁਤ ਬਹੁਤ ਧੰਨਵਾਦ।